ਪਾਕਿਸਤਾਨ ਦੇ ਵਿੱਚ ਕੱਲ੍ਹ ਪਰਸੋਂ ਜਿਹੜਾ ਇੱਕ ਮੁਕਾਬਲਾ ਬਣਿਆ ਸੀਗਾ, ਜਿਹਦੇ ਵਿੱਚ ਫੈਜ਼ਲ ਜੱਟ ਦੀ ਬੜੀ ਚਰਚਾ ਹੋ ਰਹੀ ਹੈ ਕਿ ਭਾਈ ਉਸ ਸੂਰਮੇ ਨੇ ਕਹਿੰਦੇ ਬੜੀ ਜ਼ਿਆਦਾ ਲੜਾਈ ਲੜੀ, ਬੜਾ ਤਕੜਾ ਇਨਕਾਊਂਟਰ ਹੋਇਆ ਤੇ ਬੜਾ ਤਕੜਾ ਮੁਕਾਬਲਾ ਚੱਲਿਆ। ਪਰ ਅੱਜ ਦੇ ਸਿੱਖਾਂ ਨੂੰ ਇਹ ਨਹੀਂ ਪਤਾ ਕਿ ਸਭ ਤੋਂ ਵੱਡਾ ਨਸ਼ਾ ਤਸਕਰ ਫੈਜਲ ਜੱਟ, ਜਿਸ ਨੇ 10 ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨਿਆਂ ਦੇ ਘਰ ਨਸ਼ੇ ਦੇ ਨਾਲ ਗਾਲੇ ਹੋਣਗੇ, ਕਿੰਨਾ ਕੁ ਨਸ਼ਾ ਪੰਜਾਬ ਦੀ ਸਿੱਖਾਂ ਦੀ ਨੌਜਵਾਨੀ ਵਿੱਚ, ਰਗਾਂ ਵਿੱਚ ਉਸਨੇ ਭਰਿਆ ਹੋਵੇਗਾ। ਉਸ ਨੂੰ ਸੂਰਮਾ ਬਣਾ ਕੇ ਪੇਸ਼ ਕਰਨ ਵਾਲੇ ਸਿੱਖਾਂ ਦੇ ਮੁੰਡਿਆਂ ਨੂੰ ਦੱਸ ਦਈਏ ਕਿ ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ। ਇਹ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਹਿਲਾ ਵਿੱਚ 7 ਜੂਨ ਤੋਂ 9 ਜੂਨ ਤੱਕ 3 ਦਿਨ 72 ਘੰਟੇ ਚੱਲੇ ਮੁਕਾਬਲੇ ਦੇ ਵਿੱਚ ਸ਼ਹੀਦ ਭਾਈ ਸੁਰਜੀਤ ਸਿੰਘ ਬਹਿਲਾ ਨੇ ਉਹ ਮੁਕਾਬਲਾ ਦਿਖਾਇਆ ਕਿ ਜਿਸ ਦੀ ਅੱਜ ਵੀ ਚਰਚਾ ਜਦੋਂ ਹੁੰਦੀ ਹੈ ਤਾਂ ਕੰਬਣੀ ਛਿੜ ਪੈਂਦੀ ਹੈ, ਰੂੰ ਕੰਡੇ ਖੜ੍ਹੇ ਹੋ ਜਾਂਦੇ ਆ। ਭਾਈ ਸੁਰਜੀਤ ਸਿੰਘ ਬਹਿਲਾ ਦੇ ਨਾਲ ਸ਼ਹੀਦ ਹੋਣ ਵਾਲੇ ਭਾਈ ਸੁਖਦੇਵ ਸਿੰਘ ਮੱਦੀ ਅਤੇ ਭਾਈ ਹਰਬੰਸ ਸਿੰਘ ਨੇ ਵੀ ਲੜਾਈ ਬਹੁਤ ਦਲੇਰੀ ਨਾਲ ਲੜੀ। ਜੇ ਭਾਈ ਸੁਰਜੀਤ ਸਿੰਘ ਦਾ ਅਸਲਾ ਨਾ ਮੁੱਕਦਾ ਤਾਂ ਭਾਵੇਂ ਇਹ ਮੁਕਾਬਲਾ ਹੋਰ ਕਈ ਘੰਟੇ ਚੱਲ ਸਕਦਾ ਸੀ। ਕੱਲ੍ਹ ਦਾ ਫੈਜ਼ਲ ਜੱਟ ਦਾ ਬੜਾ ਜਿਹੜਾ ਰੌਲਾ ਹੈ, ਉਹ ਸਿੱਖਾਂ ਦੇ ਮੁੰਡਿਆਂ ਨੇ ਹੀ ਫੇਸਬੁੱਕਾਂ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਲਿਆ ਕੇ ਪਾਇਆ ਹੋਇਆ ਤੇ ਬਹੁਤ ਵੱਡਾ ਉਹਨੂੰ ਜਿਹੜਾ ਸੂਰਮਾ ਗਿਣਿਆ ਜਾ ਰਿਹਾ। ਪਰ ਆਪਣੇ ਸੂਰਮਿਆਂ ਦੇ ਉੱਤੇ ਜਦੋਂ ਤੁਸੀਂ ਝਾਤ ਮਾਰੋਗੇ ਤਾਂ ਤੁਹਾਨੂੰ ਮਾਣ ਹੋਵੇਗਾ, ਤੁਹਾਨੂੰ ਬਾਕੀ ਸਾਰਿਆਂ ਦੇ ਉਹ ਵੱਡੇ ਵੱਡੇ ਮੁਕਾਬਲੇ ਭੁੱਲ ਜਾਣਗੇ ਜਦੋਂ ਸਿੱਖਾਂ ਦੇ ਮੁੰਡਿਆਂ ਦੇ ਤੁਸੀਂ ਜੌਹਰ ਦੇਖੋਗੇ। ਦੂਜੀ ਗੱਲ ਅਸੀਂ ਦੱਸਦੇ ਹਾਂ ਕਿ ਰਟੌਲ ਪਿੰਡ ਦੇ ਵਿੱਚ ਜਿਹੜਾ ਮੁਕਾਬਲਾ ਬਣਿਆ ਸੀਗਾ, ਪਿੰਡ ਰਟੌਲ ਦਾ ਪੁਲਿਸ ਮੁਕਾਬਲਾ 1991 ਸਿੱਖਾਂ ਦੀ ਮੌਜੂਦਾ ਲੜਾਈ ਦਾ ਇੱਕ ਅਹਿਮ ਅਤੇ ਸਾਵਾਂ ਮੁਕਾਬਲਾ ਸੀ ਅਤੇ ਇਹ ਫਰਜ਼ੀ ਮੁਕਾਬਲਾ ਨਹੀਂ ਸੀ। ਇਹ ਮੁਕਾਬਲੇ 'ਚ ਭਾਰਤੀ ਫੌਜ ਦੀਆਂ 10 ਪਲਟਣਾਂ, BSF ਅਤੇ CRPF ਦੀਆਂ 40 ਪਲਟਣਾਂ ਦੇ ਕਰੀਬ 6000 ਜਵਾਨਾਂ ਨੇ ਮਿਲ ਕੇ ਨੌ ਸਿੰਘਾਂ ਨਾਲ ਮੁਕਾਬਲਾ ਕੀਤਾ। ਫੌਜ ਨੇ ਰਾਕਟ ਲਾਂਚਰ ਅਤੇ ਹੋਰ ਲੰਮੀ ਦੂਰੀ ਤੱਕ ਮਾਰ ਕਰਨ ਵਾਲੀਆਂ ਵੱਡੀਆਂ ਮਸ਼ੀਨਾਂ ਗੰਨਾਂ ਦੀ ਵਰਤੋਂ ਕੀਤੀ। ਇਸ ਮੁਕਾਬਲੇ 'ਚ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਆਪਣੇ ਇੱਕ ਸਾਥੀ ਨਾਲ ਸਖਤ ਘੇਰਾ ਤੋੜ ਕੇ ਨਿਕਲਣ ਵਿੱਚ ਕਾਮਯਾਬ ਹੋ ਗਏ, ਜਦ ਕਿ ਸੱਤ ਸਿੰਘ 24 ਘੰਟੇ ਤੋਂ ਵੱਧ ਚੱਲੇ ਮੁਕਾਬਲੇ 'ਚ ਜਾਬਰ ਜੌਹਰ ਦਿਖਾਉਂਦੇ ਹੋਏ ਸ਼ਹੀਦ ਹੋ ਗਏ। ਮੁਕਾਬਲੇ 'ਚ 28 ਦੇ ਕਰੀਬ ਸੁਰੱਖਿਆ ਮੁਲਾਜ਼ਮ ਵੀ ਆਪਣੀ ਜਾਨ। ਆਪਣੇ ਸੂਰਬੀਰ ਯੋਧਿਆਂ ਦੀਆਂ ਗਾਥਾਵਾਂ 'ਤੇ ਮਾਣ ਕਰਿਆ ਕਰੋ। ਐਵੇਂ ਹੀ ਕਿਸੇ ਨਸ਼ਾ ਤਸਕਰ ਜਾਂ ਇਹੋ ਜਿਹੀਆਂ ਇਹੋ ਜਿਹੇ ਮੁਕਾਬਲਿਆਂ ਦੀਆਂ ਗਾਥਾਵਾਂ ਨਹੀਂ ਸੁਣਾਈ ਦੀਆਂ ਹੁੰਦੀਆਂ, ਸੱਚੇ ਯੋਧਿਆਂ ਦੀ ਗਾਥਾਵਾਂ ਸੁਣਾਈ ਦੀਆਂ ਨੇ। ਦਿਓ ਇਜਾਜ਼ਤ, ਧੰਨਵਾਦ। ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।